ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI ਤੁਹਾਡੇ ਨਾਲ ਇੱਕ ਪੁਰਾਣੀ ਗੱਲ ਸ਼ੇਅਰ ਕਰਦੀ। ਮੇਰੇ ਦਾਦਾ ਜੀ ਦੀ ਯਾਦ ਆ ਗਈ ਅੱਜ ਮੈਨੂੰ। ਉਹਨਾਂ ਨੇ ਆਪਣੇ ਬਜ਼ੁਰਗਾਂ ਦੀ, ਸਾਡੇ ਪੁਰਾਣੇ ਬਜ਼ੁਰਗਾਂ ਦੀ ਗੱਲ ਸੁਣਾਈ। ਕਹਿੰਦੇ ਜਿਹੜੇ ਆਪਣੇ ਪੁਰਾਣੇ ਵੱਡੇ ਬਜ਼ੁਰਗ ਸੀਗੇ ਤੇ ਸੰਤਾਂ ਮਹਾਂਪੁਰਸ਼ਾਂ ਦੀ ਬਾਹਲੀ ਸੇਵਾ ਕਰਦੇ ਹੁੰਦੇ ਸੀਗੇ। ਕਹਿੰਦੇ ਉਹਨਾਂ ਕੋਲੇ ਜਾਂਦੇ ਹੁੰਦੇ ਸੀ ਤੇ ਇੱਕ ਦਿਨ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਵੀ ਮਹਾਂਪੁਰਸ਼ ਵੀ ਮੈਨੂੰ ਮੇਰੀ ਮੌਤ ਦਾ ਦਿਨ ਦੱਸ ਦਿਓ, ਮੈਨੂੰ ਇੰਨਾ ਚਿਰ ਹੋ ਗਿਆ ਤੁਹਾਡੀ ਸੇਵਾ ਕਰਦੇ ਨੂੰ। ਵੀ ਉਹ ਮਹਾਂਪੁਰਸ਼ ਕਹਿੰਦੇ ਵੀ ਮੌਤ ਦਾ ਦਿਨ ਤਾਂ ਅਸੀਂ ਦੱਸ ਨਹੀਂ ਸਕਦੇ, ਤੂੰ ਸਾਡੀ ਸੇਵਾ ਕਰਦਾ, ਪਰ ਤੈਨੂੰ ਅਸੀਂ ਐਂ ਦੱਸ ਦਾਂਗੇ ਜਿੱਦੇ ਮੌਤ ਆਈ ਤੈਨੂੰ ਉਹਦੇ ਪਤਾ ਲੱਗ ਜੂ, ਦਿਨ ਨਹੀਂ ਦੱਸਦੇ। ਚਲੋ ਕਹਿੰਦਾ ਠੀਕ ਹੈ। ਚਲੋ ਭਈ ਕਈ ਦਿਨ ਹੋ ਗਏ, ਵਾਹਵਾ ਟਾਈਮ ਬੀਤ ਗਿਆ। ਪਿਆ ਰਾਤ ਨੂੰ ਭਈ ਬੁਖਾਰ ਦਾ ਬਹਾਨਾ ਜਿਹਾ ਬਣ ਗਿਆ ਤੇ ਜਮਦੂਤ ਉਹਦੇ ਆ ਕੇ ਪੈਰੀਂ ਖੜ ਗਏ। ਪੈਂਦ ਵਾਲੇ ਪਾਸੇ ਖੜ ਗਏ, ਉਹ ਫਿਰ ਸਰਾਂ ਦੂਜੇ ਪਾਸੇ ਹੋ ਗਿਆ। ਜਦੋਂ ਜਮਦੂਤ ਉੱਧਰ ਆ ਗਏ, ਉੱਧਰਲੇ ਪਾਸੇ ਹੋ ਗਿਆ। ਕਹਿੰਦਾ ਵੀ ਉਲਟਾ ਪੁਲਟਾ ਘੁੰਮੀ ਗਿਆ, ਕਦੇ ਉੱਧਰ ਹੋ ਗਏ, ਕਦੇ ਉੱਧਰ ਹੋ ਜੇ। ਤੇ ਜਿਹੜੇ ਘਰ ਦਾ ਪਰਿਵਾਰ ਸਾਰਾ ਕਹਿੰਦੇ ਵੀ ਨਾ ਸੌਂਦਾ ਨਾ ਸੌਣ ਦਿੰਦੇ, ਇਹਨੂੰ ਕੀ ਹੋ ਗਿਆ ਵੀ ਕਦੇ ਪੈਂਦੀ ਪੈ ਜਾਣਾ, ਕਦੇ ਸਰਾਣੇ, ਕਦੇ ਪੈਂਦੀ, ਕਦੇ ਸਰਾਣੇ। ਭਈ ਉਹ ਕਹਿੰਦੇ ਨਾ ਸੌਂਦਾ ਨਾ ਸੌਣ ਦਿੰਦਾ। ਉਹਨਾਂ ਦੇ ਸਾਰੇ ਪਰਿਵਾਰ ਨੇ ਉੱਠ ਕੇ ਨਾ ਭਈ ਬੰਨ੍ਹਤਾ ਉਹਨੂੰ ਖੱਦਰ ਦੇ ਪਰਨਿਆਂ ਨਾਲ। ਪਹਿਲਾਂ ਖੱਦਰ ਦੇ ਪਰਨੇ ਹੁੰਦੇ ਸੀਗੇ। ਬੰਨ੍ਹਤਾ ਭਾਈ ਜਮਦੂਤ ਕਹਿੰਦੇ ਲੈ ਪੁੱਤ ਹੁਣ ਭਾ ਹੁਣ ਭੱਜ ਕਿੱਧਰ ਭੱਜਦਾ? ਉਹ ਕਹਿੰਦਾ ਵੀ ਮੈਨੂੰ, ਕਹਿੰਦਾ ਮੈਨੂੰ ਆਪਦਿਆਂ ਨੇ ਮਾਰਤਾ, ਤੁਹਾਨੂੰ ਤਾਂ ਮੈਂ ਕੀ ਲਈ ਬੈਠਾ ਸੀ। ਕਹਿੰਦਾ ਵੀ ਜੇ ਮੈਨੂੰ ਆਪਦੇ ਨਾ ਬੰਨ੍ਹਦੇ ਤਾਂ ਤੁਹਾਡਾ ਦਾਅ ਲੱਗ ਗਿਆ। ਸੋ ਤੁਸੀਂ ਲਾਈਕ ਕਮੈਂਟ ਕਰਕੇ ਦੱਸਿਓ ਵੀ ਗੱਲ ਸੱਚੀ ਆ ਜਾਂ ਝੂਠੀ ਆ।